ਅੱਜ ਦਿਖਾ ਰਹੇ ਹਾਂ ਅਸੀਂ ਸੋਲਰ ਸਿਸਟਮ ਵਾਲੀ ਜੋ ਮੋਟਰ ਹੈਗੀ, ਜੋ ਸੋਲਰ ਸਿਸਟਮ ਵਾਲੀ ਮੋਟਰ। ਤੇ ਆਹ ਦੇਖੋ, ਇਹ ਅੱਜ ਹੁਣੀ ਲੱਗੀ ਹੈ ਨਵੀਂ, ਅੱਜ 27 ਜੂਨ 2025 ਹੈ। ਇਹ ਸੋਲਰ ਸਿਸਟਮ ਦੀ ਮੋਟਰ ਇੱਕ ਕਿਸਾਨ ਨੇ ਲਾਈ ਹੈ ਪਿੰਡ ਅਲੀਸ਼ੇਰ ਕਲਾਂ, ਜ਼ਿਲ੍ਹਾ ਮਾਨਸਾ, ਜੋ ਕਿ ਮੌਜੋ ਵਾਲੀ ਸੜਕ ਦੇ ਉੱਤੇ ਇਹ ਖੇਤ ਹੈ। ਜੇ ਕਿਸੇ ਨੇ ਦੇਖਣੀ ਹੈ ਤਾਂ ਇਸ ਨੂੰ ਚੈੱਕ ਕਰ ਸਕਦਾ ਹੈ, ਜੇ ਕਿਸੇ ਕਿਸਾਨ ਭਰਾ ਨੇ ਲਵਾਉਣੀ ਹੈ ਇਹ। ਬਾਕੀ ਜਾਣਕਾਰੀ ਆਪਾਂ ਜੋ ਇੱਥੇ ਮਕੈਨਿਕ ਨੇਗੇ ਉਹਨਾਂ ਦੇ ਤੋਂ ਪੂਰੀ ਲੈਨੇ ਆ ਕਿ ਇਹਨਾਂ ਦਾ ਸਿਸਟਮ ਹੈ ਜੋ ਇਹ ਘੁੰਮਣ ਵਾਲਾ ਸਿਸਟਮ ਹੈ ਜਿਹੜਾ ਇਹਨਾਂ ਨੇ ਲਾਈ ਹੈਗੀ ਮੋਟਰ। ਦੇਖ ਸਕਦੇ ਹੋ ਤੁਸੀਂ ਆ ਇਹਦੇ ਵਿੱਚ ਇਹਨਾਂ ਦੀਆਂ ਪਲੇਟਾਂ ਲੱਗੀਆਂ ਨੇ ਦੋਸਤੋ, ਕਿ ਜਿਹੜੇ ਹਿਸਾਬ ਨਾਲ ਸੂਰਜ ਦੀ ਰੋਸ਼ਨੀ ਪੈਂਦੀ ਹੈ ਤੇ ਉਸ ਦੇ ਹਿਸਾਬ ਨਾਲ ਇਹਦਾ ਜਿਹੜਾ ਕਰੰਟ ਹੈਗਾ ਉਹਦੇ ਹਿਸਾਬ ਨਾਲ ਇਹ ਚੱਲਦਾ ਹੈਗਾ, ਫਿਰ ਉਹ ਮੋਟਰ ਉਹਦੇ ਨਾਲ ਉਨੀ ਵੱਧ ਪਾਣੀ ਕੱਢਦੀ ਹੈਗੀ। ਤੇ ਅਸੀਂ ਮਿਸਤਰੀ ਨਾਲ ਗੱਲਬਾਤ ਕਰਦੇ ਹਾਂ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਜੋ ਇੱਧਰ ਆਜੋ, ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ, ਕਿਉਂਕਿ ਹੋਰ ਬਹੁਤ ਸਾਰੇ ਕਿਸਾਨ ਨੇ ਜਿਹੜੇ ਉਹ ਸਰਕਾਰ ਦੇ ਮੂੰਹ ਬੰਨੀ ਝਾਕ ਰਹੇ ਨੇਗੇ ਕਿ ਵੀ ਦੂਸਰੇ ਕਨੈਕਸ਼ਨ ਸਰਕਾਰ ਦੇ ਨਹੀਂ ਰਹੀ ਤੇ ਉਹ ਪੂਰੀ ਕੋਈ ਜ਼ਿਲ੍ਹੇ ਰੈੱਡ ਲਾਈਨ ਦੇ ਵਿੱਚ ਨੇਗੇ। ਤੇ ਅੱਜ ਇਹ ਕਿਸਾਨ ਨੇ ਵੀ ਬਹੁਤ ਸਰਕਾਰ ਦੇ ਮੂੰਹ ਬੰਨੀ ਦੇਖ ਕੇ, ਕਿਉਂਕਿ ਉਦੋਂ ਜਦੋਂ 2.5 ਏਕੜ ਵਾਲੀਆਂ 2013 ਦੇ ਵਿੱਚ ਇਹ ਮੋਟਰਾਂ ਨਿਕਲੀਆਂ ਸੀ, ਇਹਨੇ ਪੈਸੇ ਵੀ ਭਰਤੇ ਸੀ, 1 ਲੱਖ ਦੇ ਉੱਪਰ ਇਹਨੇ ਪੈਸਾ ਭਰਿਆ ਸੀ, 1 ਲੱਖ ਸ਼ਾਇਦ 10,000 ਰੁਪਏ ਕਿਸਾਨ ਨੇ ਭਰਿਆ ਸੀਗਾ।
ਸਹੀ ਹੈ, ਸਹੀ।
ਇਹਦਾ ਸਿਰਫ 2.5 ਏਕੜ ਤੋਂ 2 ਮਰਲੇ ਵਾਹਣ ਵੱਧ ਗਿਆ ਸੀ, ਤੋਂ ਜੋ ਇਹਦਾ ਕਨੈਕਸ਼ਨ ਇਹਨਾਂ ਨੇ ਰਿਜੈਕਟ ਕਰਤਾ ਸੀਗਾ ਤੇ ਇਹਦੇ ਪੈਸੇ ਇਹਨਾਂ ਨੇ ਫਿਰ ਸਾਲ ਬਾਅਦ ਵਾਪਸ ਕਰਾਏ ਨੇ। ਅੱਜ ਉਸਨੇ 2013 ਤੋਂ ਲੈ ਕੇ ਅੱਜ ਕਿਸਾਨ ਦੇ ਕੋਈ ਵੀ ਮੋਟਰ ਨਹੀਂ ਇਹਦੇ, ਤੇ ਉਹਨੇ ਅੱਜ ਮੋਟਰ, ਬੜੀ ਖੁਸ਼ੀ ਦੀ ਗੱਲ ਹੈਗੀ ਆ, ਮੋਟਰ ਅੱਜ ਤੁਸੀਂ ਚਲਾਈ ਆ, ਹੁਣੇ ਹੁਣੇ ਤੁਸੀਂ ਇਹ ਮੋਟਰ ਚਲਾਈ ਹੈ। ਤੇ ਸੋਥੋਂ ਅਸੀਂ ਜਾਣਕਾਰੀ ਲੈਂਦੇ ਹਾਂ ਵੀ ਕਿੰਨੇ ਹਾਰਸ ਪਾਵਰ ਦੀ ਮੋਟਰ ਹੈਗੀ, ਕੀ ਇਹਦਾ ਸਿਸਟਮ ਹੈ, ਸਾਨੂੰ ਕਿਸਾਨਾਂ ਨੂੰ ਪੂਰੀ ਵਿਸਤਾਰ ਦੇ ਨਾਲ ਪੂਰੀ ਜਾਣਕਾਰੀ ਦਿਓ, ਕਿਉਂਕਿ ਹੋਰ ਬੜੇ ਇਹ ਕਿਸਾਨ ਇਹਨੂੰ ਵੀਡੀਓ ਨੂੰ ਦੇਖਣਗੇ, ਕਈ ਐਂ ਦੇਖ ਰਹੇ ਆ ਵੀ ਆਪਾਂ ਇਹਦੇ ਉੱਤੇ ਕਿੰਨਾ ਖਰਚਾ ਆਉਂਦਾ ਹੈਗਾ, ਕਿੰਨੇ ਤੁਸੀਂ ਇਸ ਡੂੰਘਾਈ ਤੋਂ ਇਹ ਪਾਣੀ ਚੱਕੂਗੀ, ਜਿਹੜਾ ਅੱਜ ਕਿਸਾਨਾਂ ਦੇ ਵਿੱਚ ਥੋੜਾ ਜਿਹਾ ਭੁਚੱਕਾ ਹੈਗਾ ਗਾ ਵੀ ਪਾਣੀ ਡੂੰਘੇ ਹੋ ਗਏ, ਵੀ ਸੋਲਰ ਵਾਲੀ ਮੋਟਰ ਇਹ ਪਤਾ ਨਹੀਂ ਵੀ ਪਾਣੀ ਇੰਨਾ ਡੂੰਘਾ ਚੱਕੂ ਜਾਂ ਨਾ ਚੱਕੂਗੀ।
ਠੀਕ ਹੈ ਜੀ।
ਫਿਰ ਵੀ ਉਹ ਸਰਕਾਰ ਦੇ ਹੱਥਾਂ ਬੰਨੀ ਇਸ ਕਰਕੇ ਵੀ ਝਾਕ ਰਹੇ ਹੈ ਵੀ ਜਿਹੜੀਆਂ ਦੂਜੀਆਂ ਮੋਟਰਾਂ ਵੀ ਲੱਗ ਜਾਣ, ਤੇ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ, ਕਿਸਾਨੀ ਵੱਲ, ਕਿਸਾਨਾਂ ਦੇ ਪਾਣੀ ਵੱਲ ਕੋਈ ਵੀ ਧਿਆਨ ਨਹੀਂ ਹੈਗਾ ਵੀ ਕਿਸਾਨਾਂ ਦੀ ਕਦੇ ਮੋਟਰਾਂ ਦੀ ਗੱਲ ਹੀ ਨਹੀਂ ਛੇੜੀ ਮੁੜ ਕੇ ਤਾਂ ਇਹਨਾਂ ਨੇ।
ਠੀਕ ਹੈ ਜੀ।
ਤੇ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਕਿੰਨੇ ਹਾਰਸ ਪਾਵਰ ਦੀ ਮੋਟਰ ਹੈਗੀ।
ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜੀ ਡੱਬਵਾਲੀ ਤੋਂ ਕਾਕਾ ਜੀ ਸੋਲਰ ਤੋਂ ਗੱਲ ਕਰ ਰਿਹਾ, ਬਲਵੀਰ ਸਿੰਘ। ਇਹ ਜੀ 10 HP ਦਾ ਸੈੱਟ ਲਾਇਆ ਬਾਈ ਨੇ ਅਲੀ ਸ਼ੇਰ ਪਿੰਡ। ਇਹ ਪਹਿਲਾਂ ਤੇ ਸਟ੍ਰੈਚਰ ਚੈੱਕ ਕਰੋ ਜੀ, ਬਹੁਤ ਹੈਵੀ ਸਟ੍ਰੈਚਰ ਲੱਗਿਆ ਹੋਇਆ ਉਹਨਾਂ ਦਾ ਜੀ।
ਹਾਂਜੀ।
ਹੱਥ ਲਾ ਦਿਖਾਓ ਜੀ।
ਅੱਛਾ।
ਪਹਿਲਾਂ ਤਾਂ ਕਿਸਾਨ ਵੀਰ ਆਹ ਚੀਜ਼ ਚੈੱਕ ਕਰਨ ਵੀ ਜੇ ਸਟਰਕਚਰ ਹੈਵੀ ਆ ਤਾਂ ਫਿਰ ਹੀ ਪਲੇਟਾਂ ਹੈਵੀ ਚੱਲਣਗੀਆਂ।
ਜਿਹੜੀ ਆਹ ਚੀਜ਼ ਹੈ ਜੀ।
ਆਹ ਚੀਜ਼ ਨਾ ਜਿਹੜੀ, ਅਜੇ ਇਹ ਹੈਵੀ ਹੋਊਗਾ ਫਿਰ ਪਲੇਟਾਂ 25 ਸਾਲ ਚੱਲਣਗੀਆਂ, ਨਹੀਂ 25 ਸਾਲ ਗਾਰੰਟੀ ਦਾ ਕੋਈ ਮਤਲਬ ਨਹੀਂ ਰਹਿ ਗਿਆ ਜੀ।
ਹਾਂਜੀ। ਅੱਛਾ ਜੀ, 25 ਸਾਲ ਗਾਰੰਟੀ ਹੈ ਜੀ।
ਹਾਂਜੀ, 25 ਸਾਲ ਦੀ ਗਾਰੰਟੀ ਹੈ, ਇਹਦਾ ਬੀਮਾ ਵੀ ਹੋ ਜਾਂਦਾ ਹੈ। ਜੇ ਹੈਵੀ ਸਟਰਕਚਰ ਹੋਊਗਾ ਤੇ ਕੰਪਨੀ ਫਿਰ ਬੀਮਾ ਦਊ, ਨਹੀਂ ਮਾੜੀ ਦਾ ਕੋਈ ਬੀਮਾ ਨਹੀਂ ਦੇ ਸਕਦਾ ਜੀ।
ਇਹ ਕਿਹੜੀ ਕੰਪਨੀ ਹੈ ਜੀ?
ਇਹ ਜੀ ਊਸ਼ਾ ਕੰਪਨੀ ਦੇ ਹੈ। ਆਹ ਹੌਟ ਦਾ ਸਭ ਤੋਂ ਸਟਰਕਚਰ ਹੈ ਜੀ। ਠੀਕ ਹੈ।
ਠੀਕ ਹੈ ਜੀ।
ਆਹ ਦੇਖੋ ਜੀ, ਜਿਹੜੇ ਚੋਰੀ ਹੁੰਦੇ ਜੀ, ਆਹ ਸਟਾਰਟਰ ਚੋਰੀ ਹੁੰਦੇ ਸੀ, ਉਹਨਾਂ ਅਸੀਂ ਹੱਲ ਕੱਢਿਆ ਪਿਆ।
ਹਾਂਜੀ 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 ਹਾਂਜੀ।
ਆ ਵਿੱਚੋਂ ਦਿਖਾਇਆ ਜੀ, ਵਿੱਚੋਂ ਨਟ ਕਸੇ ਹੋਏ ਜੀ ਇਹਦੇ, ਤਾਂ ਕਿ ਚੋਰੀ ਨਾ ਹੋ ਸਕੇ। ਬਾਹਰ ਕਲੰਪ ਲੱਗਿਆ ਹੋਇਆ ਇਹਦਾ।
ਠੀਕ ਹੈ ਜੀ। ਇਹ ਸਟਾਰਟਰ ਹੈ ਜੀ ਇਹਦਾ,
ਹਾਂ, ਇਹ ਡਰਾਈਵ ਹੈ ਜੀ ਜਿਹੜੀ ਜ਼ਿਆਦਾ ਚੋਰੀ ਹੁੰਦੀ ਆ।
ਜੋ ਚੋਰੀ ਹੁੰਦੀ ਹੈ ਜਿਹੜੀ।
ਹਾਂਜੀ ਹਾਂਜੀ ਹਾਂਜੀ, ਇਹਦਾ ਹੱਲ ਕੱਢਿਆ ਪਿਆ।
ਠੀਕ ਹੈ ਜੀ।
ਹਾਂਜੀ, ਆਹ ਦੇਖੋ, ਬਾਕੀ ਜਿਹੜਾ ਪੈਨਲ ਜਿਹੜੇ ਵੀ ਕਿਸਾਨ ਵੀਰ ਲੈਂਦੇ ਆ, ਕੋਈ ਵੀ ਆਪਦੀ ਮੋਟਰ ਲਵਾਉਂਦਾ, ਉਹ ਪੈਨਲ ਏ ਤੇ ਬੀ ਗ੍ਰੇਡ ਦੇਖ ਕੇ ਲੈਣਾ।
ਹੂੰ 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 ਹੂੰ।
ਇਹਨਾਂ ਦਾ ਇੱਕ ਸੀਰੀਅਲ ਨੰਬਰ ਹੁੰਦਾ ਜੀ, ਇਹਨਾਂ ਦੇ ਸਾਈਡ ਤੇ ਲਿਖਿਆ ਹੁੰਦਾ।
ਹਾਂਜੀ।
ਉਹ ਸੀਰੀਅਲ ਨੰਬਰ ਆਪਾਂ ਜਦੋਂ ਗੂਗਲ ਤੇ ਸਰਚ ਮਾਰਦੇ ਆ, ਉਹ ਕੰਪਨੀ ਦਾ ਨਾਂ ਇਸ਼ੂ ਹੋ ਜਾਂਦਾ ਉੱਥੋਂ।
ਹੂੰ। ਅੱਛਾ, ਇਹ ਜਿਹੜੀ ਇਹ ਮਿਸਤਰੀ ਜੀ ਇਹ ਪੁੱਛ ਰਿਹਾ, ਜਿਹੜੀ ਇਹ ਪਲੇਟ ਆ ਇਹ ਕਿੰਨੇ ਪਾਵਰ ਦੀ ਹੈਗੀ?
ਇਹ 550 ਵਾਟ ਦੀ ਪਲੇਟ ਹੈ ਜੀ, ਊਸ਼ਾ ਕੰਪਨੀ ਦੀ।
ਊਸ਼ਾ ਕੰਪਨੀ ਦੀ ਪਲੇਟ ਹੈ ਜੀ।
ਹਾਂਜੀ, 550 ਵਾਟ ਦੀ ਹੈ ਜੀ।
ਠੀਕ ਹੈ ਜੀ।
ਹਾਂ,
ਤੇ ਜਿਹੜੀ ਇਹ ਮੋਟਰ ਲਾਈ ਹੈ ਕਿੰਨੇ ਹਾਰਸ ਪਾਵਰ ਦੀ ਹੈ?
ਇਹ 10 HP ਦੀ ਮੋਟਰ ਹੈ ਜੀ। ਇਹਦਾ ਪਾਣੀ ਦੇਖੋ 60 ਫੁੱਟ ਤੋਂ ਚੱਲੀ ਜਾਂਦਾ, ਹਜੇ ਫ੍ਰੀਕੁਐਂਸੀ ਥੋੜੀ ਲੋ ਹੈ। ਆ ਪਾਣੀ ਚੈੱਕ ਕਰਾਓ ਜੀ, ਆ ਪਾਣੀ ਦਿਖਾਓ ਜੀ।
ਆ ਦਿਖਾ ਦਿਓ ਇੱਧਰ।
ਆ ਪਾਣੀ ਇੰਨਾ ਪਾਣੀ ਹੈ ਜੀ ਵੀ 4 ਇੰਚੀ ਦਾ ਪੋਲਾ ਪਾਣੀ ਹੈ ਜੀ। ਮਤਲਬ ਜਦੋਂ ਮੰਨ ਲਓ ਫ੍ਰੀਕੁਐਂਸੀ ਹਾਈ ਹੋ ਗਈ ਤੇ ਪਾਣੀ ਪ੍ਰੈਸ਼ਰ ਦਾ ਪੂਰਾ 4 ਇੰਚੀ 60 ਫੁੱਟ ਤੋਂ ਪਾਣੀ ਚੱਕਦੀ ਹੈ ਜੀ ਮੋਟਰ ਇਹ। 60 ਫੁੱਟ ਵਾਟਰ ਲੈਵਲ ਹੈ ਜੀ ਇਹਦਾ। ਮੈਂ ਕਹਿੰਦਾ ਕੋਈ ਵੀ ਚੀਜ਼ ਆਪਾਂ ਲੈਣੀ ਹੈ ਦੇਖ ਪਰਖ ਕੇ ਲਓ ਜੀ, ਉਹਦੇ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ, ਜਾਂ ਕਿ ਆਪਾਂ ਨੂੰ ਘਾਟਾ ਨਾ ਪਵੇ। ਤਾਂ ਇਸ ਕਰਕੇ ਆਪਾਂ ਕਿਸਾਨ ਵੀ ਜਾ ਵੜਦੇ ਆ, ਕੋਈ ਮਾੜੀ ਦੁਕਾਨ ਤੇ ਜਾ ਵੜਦੇ ਆ, ਉੱਥੋਂ ਸਮਾਨ ਉਹ ਜਾਂ ਮਿਲਦਾ ਨਹੀਂ ਉਹਨਾਂ ਨੂੰ, ਉਹ ਜਾਂ ਤਾਂ ਹਨੇਰੀ ਝਖੇੜੇ 'ਚ ਉੱਡ ਜਾਂਦੇ ਆ ਤੇ ਪਲੇਟਾਂ ਟੁੱਟ ਜਾਂਦੀਆਂ, ਉਹ ਤੋਂ ਬਾਅਦ ਕੋਈ ਸੁਣਵਾਈ ਨਹੀਂ ਹੁੰਦੀ। ਹਾਂ
ਅੱਜ ਮਿਸਤਰੀ ਅੱਗੇ ਬਾਰੇ ਵੀ ਸਾਨੂੰ ਜਾਣਕਾਰੀ ਦੱਸੋ ਜੀ ਇਹਦੇ ਬਾਰੇ, ਤੇ ਤੁਹਾਨੂੰ ਵਿਸਤਾਰ ਤੁਹਾਡੇ ਨਾਲ ਪੂਰਾ ਪੁੱਛਾਂਗੇ ਅਸੀਂ।
ਹਾਂਜੀ ਹਾਂਜੀ
ਜਦੋਂ ਮਤਲਬ ਵੀ ਇਹ ਸੂਰਜ ਦੀ ਰੋਸ਼ਨੀ ਦੂਸਰੇ ਪਾਸੇ ਵਗ ਜਾਂਦੀ ਹੈ ਤਾਂ ਇਹ ਫਿਰ ਤੁਸੀਂ ਇਹ ਸਿਸਟਮ ਘੁੰਮਣ ਵਾਸਤੇ ਲਾਇਆਗਾ?
ਹਾਂਜੀ ਹਾਂਜੀ, ਘੁੰਮਣ ਵਾਸਤੇ ਲਾਇਆ।
ਇਹ ਘੁਮਾ ਕੇ ਦਿਖਾਇਓ ਜੀ ਕਿਵੇਂ ਘੁੰਮੂਗਾ ਜੀ ਇਹ।
ਹਾਂਜੀ ਹਾਂਜੀ, ਇਹ ਇਸ ਤਰ੍ਹਾਂ, ਹਾਂਜੀ ਇਸ ਤਰ੍ਹਾਂ ਘੁੰਮਦਾ ਜੀ ਜਿੱਦਾਂ।
ਆਹ ਦੋਸਤੋ ਦੇਖ ਲਓ, ਇਹ ਕਿੱਧਰ ਮਰਜ਼ੀ ਘੁਮਾ ਦੇ, ਬਹੁਤ ਸੌਖਾ ਸਿਸਟਮ ਹੈ ਜਿਹੜਾ ਇਹ ਕਰਤਾ, ਤੇ ਵੀ ਜਿੱਧਰ ਨੂੰ ਮਰਜ਼ੀ ਘੁਮਾ ਦਿਓ।
ਹਾਂਜੀ ਹਾਂਜੀ, ਜੇ ਮਰ ਘੁਮਾ ਜੇ ਸੂਰਜ ਘੁੰਮ ਸਕਦਾ, ਫ੍ਰੀਕੁਐਂਸੀ ਹਾਈ ਹੋ ਜਾਂਦੀ ਉਹਦੇ ਨਾਲ ਜੀ।
ਠੀਕ ਹੈ ਜੀ।
ਇੱਕ ਚੀਜ਼ ਹੋਰ ਦੇਖੋ ਜੀ, ਆਹ ਸਾਡੀ ਦੁਕਾਨ ਦਾ ਇਹ ਕੰਮ ਆ ਜੀ, ਆਹ ਜਿਹੜੀ ਆਹ ਪਾ ਰੱਖੀ ਨਾ, ਆਹ ਅਸੀਂ ਸਲੀਵ ਸਾਰੀ ਅੰਡਰਗਰਾਉਂਡ ਫਿਟਿੰਗ ਕਰਦੇ ਆ ਜੀ।
ਹਾਂਜੀ,
ਉਹ ਆਹ ਸਲੀਵ ਦੇ ਵਿੱਚ ਤਾਂ ਕਿ ਤਾਰ ਨਾ ਖਰਾਬ ਹੋਵੇ ਕੋਈ ਵੀ।
ਤਾਰ ਨਾ ਖਰਾਬ ਹੋਵੇ।
ਆਹ ਦੇਖੋ, ਦਿਖਾਏ ਵਿੱਚ ਵੀ, ਆਹ ਦੇਖੋ ਜੀ, ਆਹ ਸਾਰੀ ਅੰਡਰਗਰਾਉਂਡ ਫਿਟਿੰਗ ਹੈ ਜੀ ਸਾਡੀ ਇਹ ਸਾਰੀ, ਤਾਂ ਕਿ ਵਾਇਰ ਵੀ ਨਾ ਖਰਾਬ ਹੋਵੇ ਕੋਈ।
ਠੀਕ ਹੈ ਜੀ।
ਆਹ ਦੇਖੋ, ਆਹ ਫਿਟਿੰਗ ਹੈ, ਬਹੁਤ ਸੋਹਣੀ ਫਿਟਿੰਗ ਹੋਈ ਵੀ ਹੈ। ਆਹ ਹੈਵੀ ਸਟ੍ਰੈਚਰ ਦੇ ਨਾਲ ਬਹੁਤ ਸੋਹਣਾ ਪੋਲ ਲੱਗਿਆ ਹੋਇਆ, ਬਹੁਤ ਸੋਹਣੀ ਫਿਟਿੰਗ ਹੋਈ ਵੀ ਹੈ।
ਦੋਸਤੋ, ਇਹ ਜਿਹੜੇ ਪੈਨਰ ਨੇ, ਇਹ ਦੋ ਲੱਗੇ ਹੋਏ ਨੇਗੇ।
ਹਾਂਜੀ ਹਾਂਜੀ।
ਇਹ 5-5 ਹਾਰਸ ਪਾਵਰ ਦੇ ਨੇ, 10 HP ਬਣ ਗਿਆ ਇਹਨਾਂ ਦਾ ਦੋਵਾਂ 10।
10 HP ਬਣ ਗਿਆ, ਹਾਂਜੀ ਹਾਂਜੀ।
ਇੱਕ ਇਹ ਬਾਰੇ ਜਾਣਕਾਰੀ ਦਿਓ ਜੀ, ਅੱਜ ਜਿਹੜਾ ਸਿਸਟਮ ਹੈਗਾ, ਜਿਹੜੇ ਕਿਸਾਨ ਜਿਹੜੇ ਇੱਕ ਮਤਲਬ ਕਿ ਸੁੱਤੀ 'ਚ ਹੈਗੇ ਨੇਗੇ, ਵੀ ਅੱਜ ਜਿਹੜਾ ਸਿਸਟਮ ਹੈਗਾ ਵੀ ਅੱਜ ਨਸ਼ੇ ਦਾ ਦੌਰ ਹੈ, ਅੱਜ ਜਿਹੜੇ ਲੋਕ ਨਸ਼ੇ ਦੇ ਵਿੱਚ ਟੁੰਨ ਹੋ ਕੇ ਉਹ ਚੋਰੀਆਂ ਕਰਦੇ ਆ, ਕੇਬਲਾਂ ਦੀਆਂ ਤਾਰਾਂ ਵੱਢ ਕੇ ਲੈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਵੀ ਜੇ ਇਹ ਪਲੇਟ ਹੈ ਕੋਈ, ਮੰਨ ਲਓ ਵੀ ਜੇ ਖੁੱਲਦੀ ਨਹੀਂ ਜਾਂ ਕੋਈ ਸ਼ਰਾਰਤੀ ਅਨਸਰ ਇਹਨੂੰ ਤੋੜ ਜੇ, ਫਿਰ ਇਹਦਾ ਕੀ ਹੱਲ ਹੈ ਜੀ?
ਹਾਂਜੀ ਹਾਂਜੀ।
ਇਹ
ਇਹ ਟੁੱਟ ਨਹੀਂ ਸਕਦੇ ਨੇ, ਅਸੀਂ ਇਹ ਕਾਬਲੇ ਕੱਸੇ ਵੈਂਟੀ ਸੈਪਰੇਟ ਕਾਬਲੇ ਕੱਸੇ ਹੋਇਆ, ਮਾੜਾ ਦਿਖਾਏ ਜ਼ੂਮ ਕਰਕੇ ਜੀ। ਆਹ ਦੇਖੋ ਨਟ ਜੀ ਗੋਲ ਹੋਇਆ ਹੋਇਆ, ਆਹ ਨਟ ਥੱਲੇ ਗੋਲ ਹੋਇਆ ਹੋਇਆ ਜੀ। ਇਹ ਪਲੇਟ ਚ ਵੀ ਇਹ ਵੱਢੀ ਜਾਊ ਰਾਤ ਨੂੰ, ਫਿਰ ਗ੍ਰਾਈਂਡਰ ਚੱਲਦਾ ਵੀ ਨਹੀਂ ਜੀ। ਦੇਖਿਆ ਜਾਵੇ ਆਹ ਵੱਢੀ ਜਾਊ ਜੀ, ਖੁੱਲਦੀ ਨਹੀਂ ਜੀ ਪਲੇਟ ਇਹ।
ਨਹੀਂ, ਉਹ ਅਸੀਂ ਜਿਹੜੀ ਤੋਂ ਗੱਲ ਪੁੱਛ ਰਹੇ ਹਾਂ ਤਾਂ ਤੁਹਾਡੇ ਵੱਲੋਂ ਤਾਂ ਕੋਈ ਢਿੱਲ ਨਹੀਂ, ਤੁਸੀਂ ਤਾਂ ਬਹੁਤ ਸੋਹਣਾ ਮਤਲਬ ਕਿ ਇਹਦੇ ਉੱਤੇ ਜਿਹੜਾ ਮਟੀਰੀਅਲ ਲਾਇਆ ਅਸੀਂ ਚੈੱਕ ਕੀਤਾ ਹੈਗਾ, ਪਰ ਜਿਹੜੀ ਮੰਨ ਲਓ ਵੀ ਚੋਰਾਂ ਦੇ ਮੂਹਰੇ ਤਾਂ ਫਿਰ ਇਹ ਤਾਂ ਸਾਧਾਂ ਮੂਹਰੇ ਹੀ ਉਹ ਹੁੰਦੇ ਨੇਗੇ ਵੀ ਚੋਰ ਤਾਂ ਮਤਲਬ ਕਿ ਇਹ ਨਹੀਂ ਪਤਾ ਵੀ ਕੀ ਉਹਨੂੰ ਵੱਢ ਵੀ ਸਕਦੇ ਨੇ, ਇਹਦੇ ਉੱਤੇ ਘਣ ਮਾਰਿਆ ਪਲੇਟ ਤਾਂ ਇਹ ਟੁੱਟ ਜਾਣੀ ਹੈਗੀ, ਵੀ ਫਿਰ ਇਹਦਾ ਫਿਰ ਕੀ ਹੱਲ ਹੈਗਾ ਮਤਲਬ ਕਿ ਫਿਰ
ਹਾਂਜੀ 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 ਹਾਂਜੀ। ਇਹ ਤਾਂ ਕੰਪਨੀ ਬੀਮਾ ਦੇ ਦਿੰਦੀ ਹੈ ਫਿਰ ਉਹ ਚੀਜ਼ ਦਾ ਜੀ।
ਇਹ ਬੀਮਾ ਕਿਸ ਹਿਸਾਬ ਨਾਲ ਬੀਮਾ ਜੀ ਇਹਦਾ?
ਕਿਸ ਹਿਸਾਬ ਨਾਲ ਮਤਲਬ ਜੀ?
ਵੀ ਮਤਲਬ ਕਿ ਵੀ ਕਿਸਾਨ ਤੋਂ ਕਿਵੇਂ ਬੀਮਾ ਭਰਾ, ਸਾਲ ਬਾਅਦ ਹੈ ਕਿ ਲਾਈਫ ਟਾਈਮ?
ਹਾਂਜੀ, ਨਹੀਂ, ਉਹ ਤਾਂ ਲਾਈਫ ਟਾਈਮ ਹੋ ਜਾਂਦਾ, ਉਹਦੀ ਕੋਈ ਫੀਸ ਹੁੰਦੀ ਹੈ ਜੀ, ਕੋਈ ਮਤਲਬ ਸਾਲਾਨਾ ਪ੍ਰਤੀ ਉਹ ਫੀਸ ਤੁਸੀਂ ਭਰ ਕੇ ਤੇ ਬੀਮਾ ਕਰਾ ਸਕਦੇ ਹੋ ਜੀ।
ਵੀ ਸਾਲ ਭਰ ਦਾ ਇਹਦਾ ਬੀਮਾ ਭਰਨਾ ਪੈਂਦਾ ਹੈਗਾ।
ਹਾਂਜੀ, ਬੀਮਾ ਭਰਨਾ, ਹਰ ਇੱਕ ਚੀਜ਼ ਦਾ ਬੀਮਾ ਹੋ ਜਾਂਦਾ, ਜਿਵੇਂ ਸਟ੍ਰੈਚਰ ਦਾ ਬੀਮਾ ਹੋ ਜਾਂਦਾ, ਆਹ ਚੀਜ਼ ਦਾ ਬੀਮਾ ਹੋ ਜਾਂਦਾ ਜੀ ਇਹਦਾ, ਤੇ ਡਰਾਈਵ ਦਾ ਵੀ ਬੀਮਾ ਹੋ ਜਾਂਦਾ।
ਜਿਵੇਂ ਮੰਨ ਲਓ ਦੂਜੀਆਂ ਮੋਟਰਾਂ ਨੇਗੀਆਂ, ਉਹ ਮਤਲਬ ਕਿ ਵੀ ਜੇ ਕੋਈ ਟਰਾਂਸਫਾਰਮ ਚੋਰੀ ਕਰਕੇ ਲੈ ਗਿਆ ਤਾਂ ਉਹਨੂੰ ਮਹਿਕਮਾ ਮਤਲਬ ਕਿ ਫ੍ਰੀ ਚ ਦਿੰਦਾ ਹੈਗਾ, ਤਾਂ ਪਰ ਆਪਾਂ ਨੂੰ ਇਹ ਫਿਰ ਪਲੇਟ ਮਤਲਬ ਕਿ ਬੀਮੇ ਦੇ ਵਿੱਚ ਫ੍ਰੀ ਮਿਲੂਗੀ।
ਹਾਂਜੀ, ਡਰਾਈਵ। ਹਾਂਜੀ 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 ਹਾਂਜੀ, ਬੀਮੇ ਫ੍ਰੀ ਮਿਲੂ, ਜਿਹੜਾ ਬੀਮਾ ਆਪਾਂ ਭਰਦੇ ਹਾਂ ਸਾਲਾਨਾ ਜੀ, ਉਹ 'ਚ ਫ੍ਰੀ ਮਿਲੂ। ਜਿਵੇਂ ਡਰਾਈਵ ਆਪਣੀ ਚੋਰੀ ਹੁੰਦੀ ਹੈ, ਡਰਾਈਵ ਹੀ ਮਿਲ ਜੂ ਬੀਮੇ 'ਚ ਆਪਾਂ ਨੂੰ ਜੀ।
ਅੱਛਾ, ਡਰਾਈਵ ਮਿਲ ਜੂਗੀ ਬੀਮੇ, ਸਾਰਾ ਸਿਸਟਮ ਹੀ ਮਤਲਬ ਕਿ ਬੀਮੇ ਚ ਆ ਜਾਊਗਾ ਜੀ, ਆ ਪਲੇਟਾਂ ਤੋਂ ਲਾ ਕੇ।
ਹਾਂ, ਡਰਾਈਵ ਵੀ ਮਿਲ ਜੂਗੀ। ਹਾਂਜੀ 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 ਹਾਂਜੀ, ਸਾਰਾ ਸਿਸਟਮ ਬੀਮੇ 'ਚ ਹੀ ਹੈ ਜੀ।
ਠੀਕ ਹੈ ਜੀ। ਜਾਂ ਬਾਈ ਜੀ, ਇਹ ਮਤਲਬ ਕਿ ਜਿਵੇਂ ਅੱਜ ਪਾਣੀ ਬਹੁਤ ਡੂੰਘੇ ਹੋ ਗਏ, ਕਿੰਨੇ ਫੁੱਟ ਤੋਂ ਮਤਲਬ ਕਿ ਪਾਣੀ ਕਿੰਨਾ ਡੂੰਘਾਈ ਤੋਂ ਤੁਸੀਂ ਤੁਹਾਡਾ ਜਿਹੜਾ ਇਹ ਊਸ਼ਾ ਕੰਪਨੀ ਦਾ ਜਿਹੜੇ ਪੈਨਰ ਨੇ ਤੁਹਾਡੇ ਇਹ ਮਤਲਬ ਕਿ ਵੀ ਪਾਣੀ ਚੱਕਣਗੇ ਇਹ
ਹਾਂਜੀ ਹਾਂਜੀ। ਇਹ ਇੱਥੇ 130 ਫੁੱਟ 150 ਫੁੱਟ ਤੱਕ ਪਾਣੀ ਵਧੀਆ ਚੱਕਣਗੇ ਜੀ।
150 ਫੁੱਟ ਤੱਕ ਪਾਣੀ, ਉਹ ਉਦੋਂ ਜੋ ਜ਼ਿਆਦਾ ਡੂੰਘੇ ਨੇ ਜਿਹੜੇ ਉਹ
ਹਾਂਜੀ ਹਾਂਜੀ ਹਾਂਜੀ। ਉਹ ਤਾਂ ਪਾਣੀ ਜੀ ਮੰਨ ਲਓ ਜਿਵੇਂ ਪਾਣੀ ਹੁਣ 4 ਇੰਚੀ ਆ, ਉਹ ਪਾਣੀ ਘੱਟ ਹੋ ਜੂ, ਜਿਵੇਂ 3 ਇੰਚੀ ਰਹਿ ਜੂਗਾ, ਪਾਣੀ ਚੱਕੀ ਜਾਣਾ ਜੀ ਇਹਨੇ, ਮੰਨ ਲਓ 150 200 ਫੁੱਟ ਤੱਕ।
ਡੂੰਘਾਈ ਦੇ ਹਿਸਾਬ ਨਾਲ ਮਤਲਬ ਕਿ ਪਾਣੀ ਘਟ ਜੂਗਾ, ਜੋ ਘਟ ਜਾਊ।
ਹਾਂਜੀ, ਡਰਾਈ ਫੁੱਟ ਪਾਣੀ ਹਾਂ ਘੱਟ ਹੀ ਜਾਊ, ਜਿਵੇਂ ਡੂੰਘਾਈ ਜਾਵੇ। ਹੁਣ 60 ਫੁੱਟ ਤੇ ਮੰਨ ਲਓ ਆਪਾਂ ਦੇਖਦੇ ਹਾਂ 4 ਇੰਚੀ ਪ੍ਰੈਸ਼ਰ ਦਾ ਪਾਣੀ ਆਈ ਜਾਂਦਾ ਉਹਦਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਨੀਵਾਂ ਲਈ ਗਏ ਇਹਨੂੰ, ਡਿਲੀਵਰੀ ਵਧਾਈ ਗਏ, ਤੇ ਉਸ ਤਰ੍ਹਾਂ ਪਾਣੀ ਦੇ ਘਟਦਾ ਜਾਊਗਾ ਜੀ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਇਹਦੇ ਬਾਰੇ ਜਾਣਕਾਰੀ ਦਿੱਤੀ ਹੈਗੀ, ਤੇ ਤੁਸੀਂ ਆਪਦੀ ਦੁਕਾਨ ਦਾ ਨਾਮ ਵੀ ਦੱਸ ਦਿਓ।
ਦੁਕਾਨ ਦਾ ਨਾਮ ਹੈ ਜੀ ਸਾਡੀ ਦੁਕਾਨ ਦਾ ਜੀ, ਅਸੀਂ ਪੁਲ ਦੇ ਥੱਲੇ ਆ ਦੁਕਾਨ ਡੱਬਵਾਲੀ ਜੀ, ਡੱਬਵਾਲੀ ਸ਼ਹਿਰ 'ਚ ਗਣੇਸ਼ ਟਿਊਬਵੈੱਲ ਸਟੋਰ, ਕਾਕਾ ਜੀ ਦੀ ਦੁਕਾਨ ਤੇ ਹੈ ਜੀ।
ਡੱਬ ਵਾਲੀ। ਤੁਹਾਡਾ ਨੰਬਰ ਵੀ ਬੋਲ ਦਿਓ ਜੀ, ਕੋਈ ਕਿਸਾਨਾਂ ਨੇ ਤੁਹਾਡੇ ਨਾਲ ਗੱਲ ਕਰਨੀ ਹੈਗੀ।
9215584100।
ਦੋਸਤੋ, ਤੁਹਾਨੂੰ ਸਾਰਾ ਦੁਕਾਨ ਦਾ ਐਡਰੈਸ ਦੱਸਤਾ। ਜੇ ਕਿਸੇ ਕਿਸਾਨ ਦੇ ਭਰਾ ਦੇ ਨਹੀਂ ਮੋਟਰ ਲੱਗੀ ਤਾਂ ਤੁਸੀਂ ਆਪਦਾ ਪਾਣੀ ਦਾ ਜੁਗਾੜ ਕਰ ਸਕਦੇ ਹੋ। ਤੇ ਬਾਈ ਜੀ, ਹੁਣ ਮੈਨੂੰ ਇਹ ਦੱਸੋ ਵੀ ਇਹਦੀ ਮਤਲਬ ਕਿ ਕਿੰਨੀ ਕੀਮਤ ਹੈਗੀ, ਮਤਲਬ ਕਿ ਕਿੱਥੇ ਕਿੱਥੇ ਤੱਕ ਸਾਨੂੰ ਇਹਦੀ ਅਮਾਉਂਟ ਬਾਰੇ ਵੀ ਕੋਈ।
ਅਮਾਉਂਟ ਤਾਂ ਹੈ ਨਹੀਂ, ਜੇ ਮੈਂ ਤੁਹਾਨੂੰ ਦੱਸਿਆ, ਜੇ ਸਟ੍ਰੈਚ ਆਪਾਂ ਹਲਕਾ ਲਈਏ।
ਚਲੋ ਮੈਂ ਹਲਕਾ ਨਹੀਂ ਲੈਣਾ, ਜਦੋਂ ਕੋਈ ਕਿਸਾਨ ਕੋਈ ਲਾਉਂਦਾ ਹੈਗਾ ਤਾਂ ਇਹ ਜਿਵੇਂ ਕਹਿੰਦੇ ਹੁੰਦੇ ਆ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ।
ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ।
ਵੀ ਇਹ ਸਸਤਾ ਤਾਂ ਲਾਉਣ ਦਾ ਕੋਈ ਫਾਇਦਾ ਹੀ ਨਹੀਂਗਾ।
ਫਾਇਦਾ ਨਹੀਂ, ਸਹੀ।
ਤੇ ਫਿਰ ਇਹ ਕਿੰਨੇ ਕੁ ਮਤਲਬ ਕਿ ਪੈਸਿਆਂ 'ਚ, ਮਤਲਬ ਕਿ 10 HP power ਦੀ ਮੋਟਰ ਆਪਾਂ ਨੂੰ ਟੋਟਲ ਖਰਚਾ ਆ ਜਾਊਗਾ?
10 HP 2,85,000 with motor complete ਕਰਕੇ, ਵਿਦ ਫਿਟਿੰਗ।
2,85,000 ਰੁਪਇਆ।
ਹਾਂਜੀ, ਹਾਂਜੀ, ਆਪਣਾ ਰੇਟ ਹੈ।
ਵਧੀਆ ਊਸ਼ਾ ਕੰਪਨੀ ਦਾ ਸਮਾਨ ਲਾ ਕੇ ਕਿਸਾਨ ਤੇ ਲਾ ਸਕਦੇ ਹੋ 160 ਫੁੱਟ ਤੇ।
ਹਾਂਜੀ, ਹਾਂਜੀ। 60 ਫੁੱਟ ਨਹੀਂ, 60 ਫੁੱਟ ਲੈਵਲ ਹੈ ਜੀ, ਵਾਟਰ ਲੈਵਲ ਇਹਦਾ।
ਅੱਛਾ, 60 ਫੁੱਟ ਵਾਟਰ ਲੈਵਲ ਹੈ।
10 ਦੀ ਮੋਟਰ ਲਵਾਈ ਇਹਨਾਂ ਨੇ।
10 ਮੋਟਰ ਲਵਾਈ ਹੈ।
ਅੱਜ ਜੇ 7.5 HP ਲਾਉਣੀ ਹੈ, ਉਹ 2,35,000 ਰੁਪਏ।
ਜੇ 5 ਦੀ ਲਵਾਉਣੀ ਹੈ ਜੀ?
ਹਾਂ, ਉਹ 1,95,000 ਰੁਪਏ।
ਠੀਕ ਹੈ, ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਤੁਸੀਂ ਬਹੁਤ ਵਧੀਆ ਸਾਨੂੰ ਜਾਣਕਾਰੀ ਦਿੱਤੀ। ਮੈਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਜੇ ਸਰਕਾਰ ਨੂੰ ਇੱਕ ਅਸੀਂ ਸਵਾਲ ਇਹ ਵੀ ਕਰਦੇ ਹਾਂ ਵੀ ਤੁਸੀਂ ਕਨੈਕਸ਼ਨ ਨਹੀਂ ਦਿੰਦੇ ਕਿਸਾਨਾਂ ਨੂੰ, ਤੇ ਵੀ ਹੁਣ ਵੀ ਅਗਲੇ ਨੇ ਜੁਗਾੜ ਕਰਕੇ ਆ ਜਿਹੜੇ ਇਹ ਕਨੈਕਸ਼ਨ ਕਿਸਾਨ ਨੇ ਅੱਕ ਕੇ ਇਹ ਲਾਇਆ, ਇਹਦੇ ਕੋਲੇ ਕੋਈ ਵੀ ਮੋਟਰ ਨਹੀਂ ਹੈਗੀ। ਤਾਂ ਪਰ ਹੁਣ ਕਿਹੜਾ ਹੈ, ਜੇ ਆਪਾਂ ਪਾਣੀ ਦੀ ਗੱਲ ਕਰੀਏ, ਜਦੋਂ ਤੁਸੀਂ ਫਰੀਡਮ ਫਾਈਟਰ ਨੂੰ ਕਨੈਕਸ਼ਨ ਹੁਣ ਦਿੱਤੇ ਨੇ, ਫਰੀਡਮ ਫਾਈਟਰਾਂ ਬਾਰੇ ਤਾਂ ਤੁਹਾਡੇ ਕੋਲੇ ਹੈਗਾ ਗਾ ਕਨੈਕਸ਼ਨ ਵੀ ਤੁਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕਨੈਕਸ਼ਨ ਦਿੱਤੇ, ਫ੍ਰੀ ਕਨੈਕਸ਼ਨ ਦਿੱਤੇ ਨੇ। ਪਰ ਜਿਹੜਾ ਛੋਟਾ ਕਿਸਾਨ ਆ, ਜੇ 2.5 ਏਕੜ ਵਾਲਾ ਕਿਸਾਨ ਹੈਗਾ, ਉਹਦੇ ਕੋਲੇ ਕੋਈ ਕਨੈਕਸ਼ਨ ਨਹੀਂਗਾ। ਵੀ ਹੁਣ ਕਿਹੜਾ ਇਹ ਪਾਣੀ ਫਿਰ ਇਹਨੇ ਰੱਬ ਤੋਂ ਚੱਕਿਆ ਹੈਗਾ? ਆਖਰ ਨੂੰ ਪਾਣੀ ਤਾਂ ਇਹ ਕਿਸਾਨ ਨੇ ਬੇਸ਼ੱਕ ਜੁਗਾੜ ਕਰੇ ਆਪਦਾ, ਤਾਂ ਧਰਤੀ 'ਚ ਹੀ ਆਉਂਦਾ ਪਾਣੀ ਤਾਂ। ਵੀ ਤੁਸੀਂ ਸਰਕਾਰ ਨੂੰ ਇਹ ਵੀ ਬੇਨਤੀ ਆ ਵੀ ਤੁਸੀਂ ਕਿਸਾਨਾਂ ਵੱਲ ਸਭ ਤੋਂ ਵੱਧ ਧਿਆਨ ਦਿਓ, ਕਿਉਂਕਿ ਅੱਜ ਜਿਹੜਾ ਕਿਸਾਨਾਂ ਦਾ ਸਿਸਟਮ ਹੈ, ਜੇ ਅੱਜ ਅਸੀਂ ਕਿਸਾਨਾਂ ਦੀ ਗੱਲ ਕਰੀਏ, ਜਿਹੜੀ 1 ਕਿੱਲੇ ਦੀ ਰਜਿਸਟਰੀ 60,000 ਰੁਪਏ 'ਚ ਹੁੰਦੀ ਸੀ, ਅੱਜ 1.25 ਲੱਖ ਦੇ ਵਿੱਚ ਹੋਣ ਲੱਗ ਗਈ। ਕਿਸਾਨਾਂ ਨੂੰ ਇਹ ਵੀ ਦਿੰਦੇ ਵੀ ਇੰਨੀ ਅਸਟਾਮ ਫੀਸ ਵੀ ਇੰਨੀ ਵਧਾਤੀ, ਪਰ ਸਰਕਾਰ ਦਾ ਰੁਝਾਨ ਇਧਰ ਕਿਸਾਨਾਂ ਵੱਲ ਹੈ ਨਹੀਂਗਾ। ਪਰ ਤੁਸੀਂ ਇਹ 2.5 ਏਕੜ ਤੱਕ ਜਿੱਥੇ ਕਿਸੇ ਦੇ ਹੈ ਨਹੀਂ ਗੀਆਂ ਮੋਟਰਾਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਨੈਕਸ਼ਨ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।